ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਗੁਰੂ ਕੇ ਲੰਗਰ ਦੀ ਨਾਕਾਬੰਦੀ। ਪਿਆਰੀ ਸਾਧ ਸੰਗਤ ਜੀਓ, ਗੁਰੂ ਅਰਜਨ ਦੇਵ ਜੀ ਦਾ ਵਿਰੋਧ ਕਰਦਿਆਂ ਹੋਇਆਂ ਪ੍ਰਿਥੀ ਚੰਦ ਨੇ ਆਪਣੇ ਆਪ ਨੂੰ ਗੁਰੂ ਅਖਵਾਉਣਾ ਸ਼ੁਰੂ ਕਰ ਦਿੱਤਾ ਅਤੇ ਕੁਝ ਕੁ ਲਾਲਚੀ ਅਤੇ ਭੁੱਲੜ ਸਿੱਖ ਉਸਦੇ ਮਗਰ ਵੀ ਲੱਗ ਗਏ। ਗੁਰੂ ਘਰ ਦੀ ਆਰਥਿਕ ਹਾਲਤ ਨੂੰ ਕਮਜ਼ੋਰ ਕਰਨ ਹਿੱਤ ਪ੍ਰਿਥੀ ਚੰਦ ਨੇ ਗੁਰੂ ਘਰ ਦੀ ਨਾਕਾਬੰਦੀ ਕਰ ਦਿੱਤੀ ਤੇ ਇਸ ਕੰਮ ਲਈ ਉਸਨੇ ਕੁਝ ਤਨਖਾਹਦਾਰ ਮਸੰਦ ਵੀ ਰੱਖ ਲਏ। ਉਸਨੇ ਆਪਣੇ ਕੁਝ ਬੰਦੇ ਬਾਹਰਲੇ ਰਸਤਿਆਂ ਉੱਤੇ ਖੜ੍ਹੇ ਕਰ ਦਿੱਤੇ, ਜੋ ਸੰਗਤ ਨੂੰ ਪ੍ਰੇਰ ਕੇ ਪ੍ਰਿਥੀ ਚੰਦ ਕੋਲ ਭੇਜ ਦਿੰਦੇ। ਪ੍ਰਿਥੀ ਚੰਦ ਸੰਗਤਾਂ ਕੋਲੋਂ ਦਸਵੰਧ ਤਾਂ ਆਪ ਲੈ ਲੈਂਦਾ, ਪਰ ਲੰਗਰ ਛਕਣ ਲਈ ਉਹਨਾਂ ਨੂੰ ਗੁਰੂ ਕੇ ਲੰਗਰ ਵਿੱਚ ਭੇਜ ਦਿੰਦਾ। ਪਰ ਗੁਰੂ ਘਰ ਵਿੱਚ ਰਸਦਾਂ ਅਤੇ ਦਸਵੰਧ ਦੀ ਮਾਇਆ ਨਾ ਆਉਣ ਕਰਕੇ ਲੰਗਰ ਦੀ ਹਾਲਤ ਬੜੀ ਨਾਜ਼ੁਕ ਹੋ ਗਈ। ਕਈ ਵਾਰ ਐਸਾ ਸਮਾਂ ਵੀ ਆ ਜਾਂਦਾ ਕਿ ਆਈ ਸੰਗਤ ਅਤੇ ਸਿੱਖਾਂ ਨੂੰ ਲੰਗਰ ਛਕਾਉਣ ਤੋਂ ਬਾਅਦ ਗੁਰੂ ਸਾਹਿਬ ਜੀ ਤੇ ਮਾਤਾ ਗੰਗਾ ਜੀ ਛੋਲੇ ਖਾ ਕੇ ਗੁਜ਼ਾਰਾ ਕਰਦੇ ਅਤੇ ਕਈ ਵਾਰੀ ਭੁੱਖੇ ਹੀ ਸੋ ਜਾਂਦੇ। ਭਾਈ ਗੁਰਦਾਸ ਜੀ, ਜੋ ਕਿ ਰਿਸ਼ਤੇ ਵਿੱਚ ਗੁਰੂ ਅਰਜਨ ਦੇਵ ਜੀ ਦੇ ਮਾਮਾ ਜੀ ਲੱਗਦੇ ਸਨ, ਕਿਉਂਕਿ ਉਹ ਗੁਰੂ ਅਮਰਦਾਸ ਜੀ ਦੇ ਭਤੀਜੇ ਅਤੇ ਬੀਬੀ ਭਾਨੀ ਜੀ ਦੇ ਭਰਾ ਲੱਗਦੇ ਸਨ। ਗੁਰੂ ਰਾਮਦਾਸ ਜੀ ਨੇ ਜਦੋਂ ਮਸੰਦ ਪ੍ਰਥਾ ਆਰੰਭ ਕੀਤੀ ਸੀ ਤਾਂ ਉਹਨਾਂ ਨੇ ਭਾਈ ਗੁਰਦਾਸ ਜੀ ਨੂੰ ਆਗਰੇ ਦਾ ਮਸੰਦ ਥਾਪ ਕੇ ਉੱਥੇ ਪ੍ਰਚਾਰ ਕਰਨ ਲਈ ਭੇਜਿਆ ਸੀ। ਜਦੋਂ ਭਾਈ ਗੁਰਦਾਸ ਜੀ ਨੂੰ ਗੁਰੂ ਰਾਮਦਾਸ ਜੀ ਦੇ ਜੋਤੀ ਜੋਤ ਸਮਾਉਣ ਅਤੇ ਗੁਰੂ ਅਰਜਨ ਦੇਵ ਜੀ ਦੇ ਗੁਰੂ ਬਣਨ ਦਾ ਪਤਾ ਲੱਗਾ ਤਾਂ ਉਹ ਗੁਰੂ ਅਰਜਨ ਦੇਵ ਜੀ ਦੇ ਦਰਸ਼ਨਾਂ ਲਈ ਅੰਮ੍ਰਿਤਸਰ ਆਏ। ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਕੇ ਮਨ ਬੜਾ ਸ਼ਾਂਤ ਅਤੇ ਪ੍ਰਸੰਨ ਹੋਇਆ। ਪਰ ਜਦੋਂ ਭੈਣ ਬੀਬੀ ਭਾਨੀ ਜੀ ਨੂੰ ਮਿਲਣ ਗਏ ਤੇ ਉਹਨਾਂ ਤੋਂ ਪ੍ਰਿਥੀ ਚੰਦ ਦੀਆਂ ਸਾਰੀਆਂ ਕਰਤੂਤਾਂ ਅਤੇ ਗੁਰੂ ਕੇ ਲੰਗਰ ਦੀ ਮਾੜੀ ਹਾਲਤ ਬਾਰੇ ਸੁਣਿਆ ਤਾਂ ਬੜੇ ਰੋਹ ਦੇ ਵਿੱਚ ਆ ਗਏ। ਉਹਨਾਂ ਨੇ ਵਿਚਾਰ ਕੀਤੀ ਕਿ ਗੁਰੂ ਅਰਜਨ ਦੇਵ ਜੀ ਤਾਂ ਸਮਦ੍ਰਿਸ਼ਟੀ ਦੇ ਮਾਲਕ ਹਨ ਤੇ ਤੈਸਾ ਹਰਖ ਤੈਸਾ ਉਸ ਸੋਗ ਦੇ ਧਾਰਨੀ ਹਨ, ਪਰ ਪ੍ਰਿਥੀ ਚੰਦ ਇੱਕ ਤਾਂ ਕੂੜ ਦਾ ਬੋਲਬਾਲਾ ਕਰ ਰਿਹਾ ਹੈ ਅਤੇ ਦੂਜਾ ਮਨ ਵਿੱਚ ਅਨੇਕਾਂ ਆਸਾਂ ਲੈ ਕੇ ਜੋ ਸੰਗਤਾਂ ਗੁਰੂ ਦਰਸ਼ਨ ਨੂੰ ਆ ਰਹੀਆਂ ਹਨ, ਉਹ ਪ੍ਰਿਥੀ ਚੰਦ ਨੂੰ ਗੁਰੂ ਸਮਝ ਕੇ ਉਸਦੇ ਦਰਸ਼ਨ ਕਰਕੇ ਉਸੇ ਤਰ੍ਹਾਂ ਅਸ਼ਾਂਤ ਚਿੱਤ ਵਾਪਸ ਮੁੜ ਰਹੀਆਂ ਹਨ। ਸੋ ਭਾਈ ਗੁਰਦਾਸ ਜੀ ਮਤਾ ਪਾਸ ਕਰਦੇ ਹਨ ਕਿ ਸੰਗਤ ਨੂੰ ਸੱਚਾ ਗੁਰੂ ਮਿਲਾਉਣ ਅਤੇ ਕੂੜ ਨੂੰ ਠੱਲ੍ਹ ਪਾਉਣ ਲਈ ਕੁਝ ਕਰਨਾ ਚਾਹੀਦਾ ਹੈ। ਇਹ ਸੋਚ ਵਿਚਾਰ ਕਰਕੇ ਭਾਈ ਗੁਰਦਾਸ ਜੀ ਸਭ ਤੋਂ ਪਹਿਲਾਂ ਬੀੜ ਸਾਹਿਬ ਵਿੱਚ ਪ੍ਰਭੂ ਭਗਤੀ ਵਿੱਚ ਲੀਨ ਬਾਬਾ ਬੁੱਢਾ ਜੀ ਨੂੰ ਨਾਲ ਲੈਂਦੇ ਹਨ ਅਤੇ ਇਸ ਤੋਂ ਇਲਾਵਾ ਗੋਇੰਦਵਾਲ ਤੋਂ ਬਾਬਾ ਮੋਹਰੀ ਜੀ, ਭਾਈ ਸੱਲੋ ਜੀ, ਭਾਈ ਜੇਠਾ ਜੀ ਅਤੇ ਭਾਈ ਪੈੜਾ ਜੀ ਆਦਿ ਮੁਖੀ ਸਿੱਖਾਂ ਨੂੰ ਨਾਲ ਲੈਂਦੇ ਹਨ। ਇਸ ਤਰ੍ਹਾਂ ਸਾਰੇ ਮੁਖੀ ਸਿੱਖਾਂ ਨੇ ਮਿਲ ਕੇ ਅੰਮ੍ਰਿਤਸਰ ਨੂੰ ਆਉਣ ਵਾਲੇ ਸਾਰੇ ਰਸਤਿਆਂ ਉੱਪਰ ਅੰਮ੍ਰਿਤਸਰ ਤੋਂ ਢਾਈ ਕੁ ਕੋਹ ਦੀ ਦੂਰੀ ਉੱਤੇ ਨਾਕਾਬੰਦੀ ਕਰ ਦਿੱਤੀ।
ਅਤੇ ਆਉਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਸੱਚਾਈ ਦੱਸ ਕੇ ਗੁਰੂ ਅਰਜਨ ਦੇਵ ਜੀ ਕੋਲ ਭੇਜਣਾ ਸ਼ੁਰੂ ਕਰ ਦਿੱਤਾ। ਲਾਹੌਰ ਤੋਂ ਅੰਮ੍ਰਿਤਸਰ ਨੂੰ ਆਉਣ ਵਾਲੀ ਸੜਕ, ਜਿਸ ਰਾਹੀਂ ਸਭ ਤੋਂ ਵੱਧ ਸੰਗਤ ਆਉਂਦੀ ਸੀ, ਉਸ ਰਸਤੇ ਉੱਪਰ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਪਿੱਪਲੀ ਸਾਹਿਬ ਹੈ, ਉਸ ਸਥਾਨ ਉੱਤੇ ਸੰਗਤ ਨੂੰ ਸੱਚ ਦੱਸਣ ਅਤੇ ਪ੍ਰਿਥੀ ਦੇ ਕੂੜ ਦਾ ਪਰਦਾ ਫਾਸ਼ ਕਰਨ ਲਈ ਬਾਬਾ ਬੁੱਢਾ ਜੀ ਆਪ ਚਾਦਰ ਵਿਛਾ ਕੇ ਬੈਠ ਗਏ। ਇਸ ਤੋਂ ਇਲਾਵਾ ਭਾਈ ਗੁਰਦਾਸ ਜੀ ਨੇ ਆਪਣੇ ਬਾਬਾ ਬੁੱਢਾ ਜੀ ਅਤੇ ਕੁਝ ਹੋਰ ਮੁਖੀ ਸਿੱਖਾਂ ਦੇ ਦਸਤਖਤਾਂ ਸਮੇਤ ਸਿੱਖ ਸੰਗਤਾਂ ਦੇ ਨਾਮ ਦੂਰ ਦੁਰਾਡੇ ਥਾਂ-ਥਾਂ ਉੱਤੇ ਹੁਕਮਨਾਮੇ ਵੀ ਲਿਖ ਕੇ ਭੇਜੇ, ਤਾਂ ਕਿ ਦੂਰ ਇਲਾਕਿਆਂ ਵਿੱਚ ਵਸਦੀ ਸੰਗਤ ਨੂੰ ਵੀ ਸੱਚਾਈ ਦਾ ਪਤਾ ਲੱਗ ਜਾਵੇ ਤੇ ਉਹ ਪ੍ਰਿਥੀ ਚੰਦ ਦੇ ਚੁੰਗਲ ਵਿੱਚ ਨਾ ਫਸਣ। ਇਸ ਤਰ੍ਹਾਂ ਜਦੋਂ ਗਗਨਦਾਸ ਸ਼ਿਕਾਰਪੁਰੀਆ, ਲਾਲ ਚੰਦ ਪਿਸ਼ੌਰੀਆ ਤੇ ਬਹਿਲ ਰਾਮ ਲਾਹੌਰੀਆ ਆਦਿ ਧਨਾਢ ਸਿੱਖਾਂ ਨੂੰ ਗੁਰੂ ਕੇ ਲੰਗਰਾਂ ਦੀ ਮਾੜੀ ਹਾਲਤ ਬਾਰੇ ਪਤਾ ਲੱਗਾ ਤਾਂ ਉਹ ਕਦੋਂ ਜਰ ਸਕਦੇ ਸਨ ਕਿ ਉਹਨਾਂ ਦੇ ਪਿਆਰੇ ਗੁਰੂ ਦੇ ਲੰਗਰ ਦੀ ਹਾਲਤ ਇੰਨੀ ਮਾੜੀ ਹੋ ਜਾਵੇ। ਸੋ ਉਹਨਾਂ ਸਿੱਖਾਂ ਨੇ ਬੇਅੰਤ ਮਾਇਆ ਅਤੇ ਰਸਦਾਂ ਗੁਰੂ ਘਰ ਭੇਜੀਆਂ ਅਤੇ ਹੋਰ ਸਿੱਖਾਂ ਨੂੰ ਵੀ ਜਦੋਂ ਸੱਚਾਈ ਦਾ ਪਤਾ ਚੱਲ ਗਿਆ ਤਾਂ ਗੁਰੂ ਘਰ ਵਿੱਚ ਬੇਅੰਤ ਰਸਦਾਂ ਤੇ ਦਸਵੰਧ ਦੀ ਮਾਇਆ ਪਹੁੰਚਣ ਲੱਗੀ ਤੇ ਦਿਨਾਂ ਵਿੱਚ ਹੀ ਗੁਰੂ ਘਰ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਾ ਰਹੀ। ਪਹਿਲੇ ਗੁਰੂ ਸਾਹਿਬਾਨਾਂ ਦੇ ਸਮਿਆਂ ਵਾਂਗ ਹੀ ਬੇਅੰਤ ਸੰਗਤਾਂ ਦਰਸ਼ਨਾਂ ਲਈ ਵੀ ਆਉਣ ਲੱਗੀਆਂ ਅਤੇ ਗੁਰੂ ਕੇ ਲੰਗਰ ਵੀ ਉਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਚੱਲਣ ਲੱਗ ਪਏ। ਪ੍ਰਿਥੀ ਚੰਦ ਗੁਰੂ ਘਰ ਦੀ ਇਹ ਚੜ੍ਹਦੀ ਕਲਾ ਦੇਖ ਕੇ ਬੜਾ ਤੜਫਿਆ ਤੇ ਉਸਨੇ ਬਥੇਰੀ ਕੋਸ਼ਿਸ਼ ਕੀਤੀ ਕਿ ਉਹ ਦੁਬਾਰਾ ਕਿਸੇ ਤਰ੍ਹਾਂ ਸਿੱਖਾਂ ਨੂੰ ਆਪਣੇ ਮਗਰ ਲਾ ਲਵੇ, ਪਰ ਹੁਣ ਸਾਰੇ ਸਿੱਖ ਉਸ ਦੀਆਂ ਕਰਤੂਤਾਂ ਤੋਂ ਜਾਣੂ ਹੋ ਚੁੱਕੇ ਸਨ ਅਤੇ ਉਹਨਾਂ ਨੂੰ ਸੱਚੇ ਗੁਰੂ ਦਾ ਵੀ ਪਤਾ ਲੱਗ ਗਿਆ ਸੀ। ਅਤੇ ਦੂਸਰੇ ਪਾਸੇ ਭਾਈ ਗੁਰਦਾਸ ਜੀ ਤੇ ਬਾਬਾ ਬੁੱਢਾ ਜੀ ਵਰਗੇ ਸਿੱਖ ਵੀ ਢਿੱਲੇ ਨਾ ਪਏ ਤੇ ਪ੍ਰਿਥੀ ਚੰਦ ਦੀਆਂ ਕੁਚਾਲਾਂ ਦੇ ਵਿਰੁੱਧ ਡਟੇ ਰਹੇ, ਜਿਸ ਕਾਰਨ ਪ੍ਰਿਥੀ ਚੰਦ ਆਪਣੀ ਕਿਸੇ ਵੀ ਚਾਲ ਵਿੱਚ ਸਫਲ ਨਾ ਹੋ ਸਕਿਆ ਤੇ ਉਸ ਨੂੰ ਮੂੰਹ ਦੀ ਖਾਣੀ ਪਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।